ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਮਸ਼ੀਨ ਕੱਢ ਲਈ ਆ। ਓਏ, ਆਹ ਵਿੱਚ ਕਾਲਾ ਜਿਹਾ ਕੀ ਪਿਆ?
ਬਾਬੇ ਦਾ ਨਾਂ ਲਓ ਜਿੰਦੂ, ਬਾਬੇ ਦਾ ਨਾਂ ਲੈ।
ਇੱਧਰ ਮੈਂ ਜਿੰਦੂ ਰਿਪੇਅਰ ਮਿਸਤਰੀ ਰੱਖਿਆ ਆਪਾਂ।
ਨਾ ਦੂਜਾ ਉਹ, ਇਹਦਾ ਥ੍ਰੈਸ਼ਰ ਤਾਂ ਹੀ ਬਦਲ ਲਓ।
ਕਿਉਂ?
ਮੈਂ ਥ੍ਰੈਸ਼ਰ ਹੀ ਘੁਮਾ ਦੇ ਓਏ।
ਨਹੀਂ। ਇਹਦੇ ਕਿਹੜਾ ਘੁੰਮਦਾ ਥ੍ਰੈਸ਼ਰ?
ਘੁੰਮਦਾ।
ਨਹੀਂ ਘੁੰਮਦਾ।
ਉਹ ਘੁੰਮਦਾ ਭਰਾਵਾ, ਕੀ ਇਸ ਦੇ।
ਅਗਲੀ ਦੇ ਤਾਂ ਘੁੰਮਦਾ ਨਹੀਂ ਸੀ।
ਇੱਕੋ ਹੀ ਹੁੰਦਾ ਇਹਦੇ ਮੂੰਹ।
ਅੱਜ ਕਰ ਰਹੇ ਹਾਂ ਸਾਫ ਸਫਾਈ ਮਸ਼ੀਨ ਦੀ। ਜਿੰਦੂ, ਆਹ ਗੇਅਰ ਤੋਂ ਲਾ ਲਾ, ਇਹ ਤਾਂ ਪਾਣੀ ਮਾੜਾ ਮੋਟਾ ਇਹਨਾਂ ਪਾਣੀ ਨਾਲ ਲਹਿ ਜੂਗਾ।
ਮਾਰ ਲਿਓ ਪਹਿਲਾਂ।
ਨਹੀਂ, ਆਹ ਗੰਦ ਜਿਹਾ ਬਾਹਲਾ।
ਨਟ ਛੇਤੀ ਖੁੱਲ੍ਹ ਜਾਣਗੇ, ਗਿੱਲੇ ਹੋ ਗਏ।
ਉਹ ਤਾਂ ਮਾਰਾਂਗੇ। ਆਹ ਗੰਦ ਪਹਿਲੇ ਜਿਹਾ ਕੱਢ ਲਈਏ ਪਹਿਲਾਂ।
ਸਾਰੀ ਧੋਣੀ ਪੈਣੀ ਆ।
ਧੋਵਾਂਗੇ। ਤਾਂ ਵੀ ਜਿੰਦੂ, ਆਹ ਗੇਅਰ ਗੂਰ ਚੋਂ ਕੱਢ। ਹਾਂ, ਹਾਂ। ਕਰ ਲੈ ਇਹਨੂੰ, ਬਣਾ ਲਾ ਕੇ ਐਂ ਵਧੀਆ।
ਕਿਰਾਂ ਝਾੜ ਦੇ, ਬਾਅਦ ਚ ਪਾਣੀ
ਪਾਣੀ ਮਾਰਾਂਗੇ ਫਿਰ। ਓਏ ਨਹੀਂ ਨਹੀਂ, ਲੈਫਟ ਨਾ ਚੁੱਕ, ਫਿਰ ਵਿੱਚੋਂ ਨਿਕਲਣਾ ਨਹੀਂ, ਐਂ ਸੌਖਾ ਕੱਢਣਾ।
ਉਹ ਪਹਿਲਾਂ ਉੱਤੋਂ ਲਾ ਗੇਅਰ ਦਿਓ।
ਗੇਅਰ ਤੇ ਸਾਫ ਕਰ।
ਦਿਮਾਗ ਕਾਹਦਾ ਨਹੀਂ ਕੰਮ ਕਰਦਾ।
ਹਾਂ, ਲਾ।
ਹਜੇ ਤੂੰ ਆਹਨਾ ਡਰਾਈਵਰ ਲੱਗਣਾ।
ਡਰਾਈਵਰ ਨਹੀਂ ਲੱਗਣਾ ਭਰਾਵਾ।
ਕਰ ਲਈਏ ਸਾਫ ਤੇ ਚੁੱਕ ਨੂੰ। ਨਟ ਕਿੱਥੇ ਕੱਸੇ ਆ? ਲੈ ਮੈਨੂੰ ਤਾਂ ਲਾ, ਹਾਂ, ਕੁੰਡੇ ਤੋਂ ਫੜ ਕੇ ਚੁੱਕ। ਹੁਣ ਵੇਖਦੇ ਆਪਾਂ। ਆਏ, ਸ਼ਾਬਾ।
ਉਹ ਹੀ ਜੰਮਿਆ ਹੋਊਗਾ।
ਹੈ ਨਹੀਂ ਜਿੰਦੂ ਕੁਛ ਵੀ ਤੇਰੇ ਚ।
ਹਾਂ, ਜ਼ੋਰ ਨਾਲ ਊਂ ਕੁੰਡੇ ਤੋਂ ਫੜ।
ਆ ਵੇਖ ਲਓ ਬਈ, ਕੰਮ ਜਿੰਦੂ ਦੇ। ਕੁੰਡੇ ਤੋਂ ਫੜ ਕੇ, ਆਈ ਜਾ। ਆ ਵੇ।
ਬਲੇਡ ਤਾਂ ਪੂਰੇ ਵਧੀਆ ਪਏ ਹੋਏ।
ਪਾਸੇ ਬਦਲ ਦਾਂਗੇ।
ਜਮਾਂ ਨਾ ਜਮਾਂ ਉਵੇਂ ਪਏ ਆ। ਟੁੱਟੇ ਹੀ ਨਹੀਂ ਗੇ।
ਸਾਫ ਹੀ ਓਏ, ਸੁੱਕ ਗਿਆ ਨਾ ਇਹ।
ਹਾਂ।
ਥੱਲੋਂ ਨਾ ਉਹ ਖੋਲ ਦਿਆਂਗੇ।
ਪਹਿਲਾਂ ਹੋ ਜਿਹੜਾ ਹੋਇਆ ਨਾ।
ਕੰਘੀ ਖੋਲ ਦਿਆਂਗੇ ਤੇ ਸਾਰਾ ਕੁਝ ਥੱਲੇ ਵੜ ਜਾਣਾ।
ਨਵੇਂ ਪਏ ਆ ਵੀ, ਹਾਂ ਕਰਨਾ ਵੀ।
ਆਹ ਵੇਖੋ ਬਈ।
ਆਹ ਵੀ ਨਵੇਂ ਪਏ ਆ ਤਾਂ।
ਆਹ ਬਲੇਡ ਬਲੂਡ ਕੱਢ, ਆਹ ਵੇਖੋ ਫਸੇ ਪਏ ਕਿੱਥੇ।
ਹਾਂ।
ਇਹ ਮੂੰਗੀ ਦੇ ਘਰ ਆ, ਇਹਦੇ ਨਾਲ ਮੂੰਗੀ ਕੱਢੀ ਸੀ ਜਿਹੜੀ।
ਆ ਵੇ, ਉਹਨੇ ਤੋੜਿਆ ਆਹ। ਵਿਰਲੇ ਵਿਰਲੇ ਮੈਂ ਤਾਂ ਕਹਿੰਦਾ।
ਨਹੀਂ।
ਸਾਰੇ ਨਾ ਬਦਲ ਗਿਆ ਨਾ ਵੀ।
ਸਾਰੇ ਨਹੀਂ, ਪਾਸੇ ਬਦਲਾ ਦਿਆਂਗੇ, ਪਾਸੇ ਬਦਲੇ ਜਾਣਗੇ। ਇੱਕ ਇੱਕ ਲਾਈਨ ਦੇ ਨਾ ਪਾਸੇ ਬਦਲ ਦਈਏ।
ਨਹੀਂ ਨਹੀਂ, ਸਾਰੇ ਬਦਲਿਓ। ਛੱਡਿਓ ਨਾ ਵਿੱਚੋਂ।
ਤੇ ਥੱਲੋਂ ਜਦੋਂ ਕੰਘੀ ਖੁੱਲ ਗਈ ਨਾ ਥੱਲੋਂ, ਤੇ ਸਾਫ਼ ਹੋ ਜਾਣੀ ਹੈ ਸਾਰੀ।
ਇੱਕ ਬਦਲ ਕੇ
ਐਂ ਕਰੋ ਇੱਥੇ ਵੀ ਦੋਸਤੋ, ਲਾ ਲਈ ਆਪਾਂ ਮਸ਼ੀਨ ਇੱਧਰ ਤੇ ਲੱਗ ਗਿਆ ਜਿੰਦੂ ਸਿੰਘ ਖੋਲ੍ਹਣ, ਸਾਡਾ ਯਾਰ ਸਾਡਾ। ਕਿਉਂ ਵੀ ਜਿੰਦੂ, ਪਤਾ ਲੱਗ ਗਿਆ ਐ। ਸ਼ਾਬਾ, ਸ਼ਾਬਾ। ਐ, ਪਰੇ ਨੂੰ ਵੇਖ ਮਾਰ ਕੇ ਜ਼ੋਰ, ਪਰੇ ਨੂੰ ਖੁੱਲੂਗਾ।
ਹਾਂ ਭੈਣ ਜੀ, ਬਹੁਤ ਖੋਲਦਾ ਤਾਂ ਵੀ ਥੱਲੇ ਨੂੰ ਖੋਲਦਾ ਪੈ ਗਿਆ ਯਾਰ।
ਖੋਲ ਕੇ ਕੰਘੀ ਥੱਲੋਂ ਪਹਿਲਾਂ ਬਈ ਕੰਘੀ ਲਾਹ ਕੇ ਫਿਰ ਆਪਾਂ ਇਹਨੂੰ ਧੋਵਾਂਗੇ, ਤਾਂ ਕਿ ਜੋ ਸਾਰਾ ਪਾਣੀ ਪੂਣੀ ਜੋ ਵਿੱਚ ਹੈਗਾ ਸਾਰਾ ਕੁਝ ਥੱਲੇ ਜਾ ਵੜੇ। ਲੈ ਵੀ ਦੋਸਤੋ, ਆਹ ਖੋਲ੍ਹਤੀ ਆ ਕੰਘੀ, ਇਹ ਨਾ ਮੂੰਗੀ ਵੱਢੀ ਸੀ, ਵਾਹ ਖਰਾਬ ਜਿਹੀ ਹੋਈ ਪਈ ਆ ਕੰਘੀ ਥੋੜ੍ਹੀ ਜਿਹੀ। ਤੇ ਹੁਣ ਇਹਨੂੰ ਧੋਣੇ ਆ, ਧੋ ਧੋ ਕੇ ਬਣਾਉਣੇ ਆ ਵਧੀਆ ਚਮਕਦੀ ਚਮਕਦੀ।
ਆਹ ਮਸ਼ੀਨ ਧੋਣ ਲੱਗ ਗਿਆ, ਨਿਕਲਦੀ ਆਉਂਦੀ ਹੈ ਨਾ ਵਧੀਆ। ਆਹ ਦੇਖੋ, ਰੰਗ ਕਿੱਡਾ ਵਧੀਆ ਨਿਕਲ ਗਿਆ। ਬਣਾ ਦੇਣੀ ਨਵੀਂ ਨਵੀਂ ਆਪਾਂ। ਲੈ ਵੀ ਧੋਤੀ ਆ ਮਸ਼ੀਨ ਜਿੰਦੂ ਨੇ ਤੇ ਮੈਂ। ਹੁਣ ਇਹਨੂੰ ਗਲੇਸ ਗਲੂਸ ਦਿੰਨੇ ਆ ਬੈਰਿੰਗਾਂ ਨੂੰ, ਫਿਰ ਵੇਖਦੇ ਆ ਕਿਹੜਾ ਬੈਰਿੰਗ ਕਿਵੇਂ ਆ। ਜੇ ਕੋਈ ਬਦਲਣ ਵਾਲਾ ਹੋਇਆ ਤਾਂ ਬਦਲ ਲਾਂਗੇ। ਅੱਵਲ ਤਾਂ ਸਾਰੇ ਸਹੀ ਆ ਮੇਰੇ ਹਿਸਾਬ ਨਾਲ ਤਾਂ। ਤੇ ਬਲੇਟਾਂ ਦੇ ਮੂੰਹ ਬਦਲ ਦਿਆਂਗੇ, ਜਿੰਦੂ ਨੂੰ ਕਹਾਂਗੇ। ਆਪਾਂ ਆਪਦੀ ਆਪਦੀ ਬਣਾਉਣੀ ਆ, ਆਪਾਂ ਕਿਹੜਾ ਕਿਸੇ ਦੀ ਬਣਾਉਣੀ ਆ। ਤੇ ਆਪਣਾ ਡੰਗਾ ਲਹਿ ਜੂਗਾ ਵਧੀਆ। ਮਿੱਤਰੋ, ਗੇੜਾ ਪਾਤਾ ਆਪਾਂ ਮਸ਼ੀਨ ਦਾ। ਅੱਜ ਜਿੰਦੂ ਮਿਸਤਰੀ ਆ, ਪਾਤਾ ਗੇੜਾ। ਆਹ ਚਲਾ ਤੀ ਆਪਾਂ, ਬੈਰਿੰਗ ਰੈਲੇ ਹੋ ਜਾਣਗੇ। ਕਰ ਲੋ, ਕਰ ਲੋ ਤਾਂ ਕਾਰ ਕਰਾਸ ਵੀ ਕੱਢ ਦੇ।
ਕੱਢ ਦੇ ਗੇਅਰ।
ਕੱਢ ਤਾ। ਲੈ ਵੀ ਲਾਤੀ ਆਪਾਂ ਨਵੇਂ ਘਰੇ ਮਸ਼ੀਨ, ਨਵੇਂ ਪੋਰਚ 'ਚ ਹੈ। ਹੈਂ ਜਿੰਦ?
ਹਾਂਜੀ ਬਾਈ।
ਲਾਤੀ ਨਵੇਂ ਪੋਰਚ 'ਚ। ਸਾਰਿਆਂ ਦੇ ਮਾਰ ਲਾ ਤਾਰ ਸਵਾਰ ਕੇ ਵਿੱਚ ਨੂੰ। ਇਹਦੇ ਨਹੀਂ ਵਿੱਚ ਨਹੀਂ, ਇਹਦੇ ਨਹੀਂ, ਜਿਵੇਂ ਜਿਹੜੀਆਂ ਦੂਜੀਆਂ ਨਾ ਉਹਨਾਂ ਦੇ ਮਾਰ। ਜਿਵੇਂ ਆ ਇਹਦੇ ਹੋ ਗਈ ਆ। ਹਾਂ, ਇਹਨਾਂ ਦੇ। ਓਏ! ਡਰ ਗਿਆ ਵੀ, ਡਰ ਗਿਆ, ਡਰ ਗਿਆ ਮੁੰਡਾ। ਆ ਵੇਖ ਜਿੰਦੂ ਵਿਚਾਰਾ ਖੋਲੀ ਜਾਂਦਾ ਹੈ। ਕਿਵੇਂ ਖੋਲਦੇ ਜਿੰਦੂ? ਖੁਲਾ ਦੇ ਇੱਕ ਨੂੰ ਯਾਰ ਨਾਲ।
ਇਹ ਚਾਬੀ ਬੰਨ ਹੈ ਨਹੀਂ।
ਇੰਨੇ ਚਾਬੀ ਪਾਣੇ ਸੀ, ਕਿੱਧਰ ਗਏ? ਆ ਗਿਆ ਫਿਰ ਸਹਿਜ। ਖੁਲਾ ਦੇ ਯਾਰ, ਮੈਥੋਂ ਬੈਠਾ ਨਹੀਂ ਹੁੰਦਾ, ਮੇਰੀ ਢੂਹੀ ਦੁਖਦੀ ਆ।
ਚਾਬੀ ਪਾਣੇ ਤੇ ਦੇ ਮੈਨੂੰ।
ਬੱਲੇ ਜਿੰਦੂ ਤੇਰੇ, ਮੈਂ ਉੱਥੋਂ ਲੱਭ ਲਿਆ ਆਪਦੇ ਘਰੋਂ, ਉੱਧਰ ਹੀ ਹੋਣਗੇ ਇੱਧਰ। ਟਰੈਕਟਰ ਦੀ ਟੂਲ ਚ ਵੇਖਾਂ।
ਹੈਂ?
ਟਰੈਕਟਰ ਦੀ ਟੂਲ ਚ। ਆ ਗਿਆ ਚੋਬਰ, ਪਲਿਆ ਹੋਇਆ ਬੱਚਾ ਪੂਰਾ।
ਟੱਟੂਗਾ।
ਆ ਬਿੱਲਾ ਮੂੰਹ ਤੇ ਲਾ।
ਆਹ ਯਾਰ ਨਜ਼ਰ ਵੱਟੂਗਾ ਸਹੀ।
ਨਟ ਨੇ ਬੜਾ ਲਹੂ ਪੀਤਾ ਇਹਨੇ ਯਾਰ। ਨਟ ਹੈਗੇ ਨਾ ਨਵੇਂ ਹੋਰ? ਦੇਖੀ।
ਵਿਚਾਰਾ ਲੱਗਿਆ ਪਿਆ ਹੌਲੀ ਹੌਲੀ।
ਨਟ ਹੈਗੇ?
ਨਟ ਤਾਂ ਲੱਭ ਜਾਣਗੇ, ਨਟ ਵਾਧੂ ਪਏ ਆ। ਨਟ ਨਹੀਂ ਘੱਟ, ਹਜੇ ਤਾਂ ਨਹੀਂ ਖੁੱਲੇ।
ਹੋਰ।
ਬਲੇਡ ਇੱਕ ਥੱਲੇ ਕਾ ਤਾਂ ਸਿੱਟੀ ਨੂੰ ਹੁਣ ਬਦਲਣੇ ਨਹੀਂ, ਪੁੱਠੇ ਨੂੰ ਕਰਨੇ।
ਹੁਣੇ। ਆ ਬਸ ਵੱਧ ਗਿਆ, ਕਿਹੜਾ ਚੰਗੇ ਆ ਇਹ।
ਖੋਲ ਦੇ, ਚੱਲ ਕੋਈ ਨੀ। ਕਰਾਂ ਦੀ ਬੱਚੋ। ਚੱਲ ਓਏ ਬੈਠਾ ਆ, ਹੁਣ ਖੋਲ ਆ। ਉਹ
ਪਾਨਾ ਲੱਗਦਾ ਨਹੀਂ।
ਲੱਗੂਗਾ। ਲੱਗਦੇ ਹੁੰਦੇ ਆ।
ਭਰਾ ਨਹੀਂ ਲੱਗਦਾ ਇਹ, ਉਹ ਫੜਾ ਜਿਹੜੀਆਂ ਤੇਰੇ ਕੋਲ ਸੀ ਪਹਿਲਾਂ।
ਉਹ ਸਹੀ ਕੋਲ ਇੱਕ ਮੈਂ ਖੋਲੀ।
ਫੜਾ ਓਏ।
ਨਹੀਂ ਮਿਲਦੀ।
ਲੈ।
ਇੱਕ ਮੈਂ ਇਧਰੋਂ ਬਹੁਤ ਉਹ ਭੈਣ ਦਾ ਆਹੀ ਖੁੱਲੇ ਹੋਏ ਤੜਕੇ ਦੇ ਨੇ। ਆਹ ਦੇਖ ਲਓ ਬਾਈ, ਕੰਮ ਇਹਦੇ ਤੜਕੇ ਦਾ ਲੱਗਾ ਪਿਆ, ਆਹੀ ਖੋਲ। ਓਏ, ਗਲ ਚ ਫਿਰ ਜਾਣਾ ਉਹਦੇ ਲੈ।
ਭਰਾ ਜਮਾਂ ਨਹੀਂ ਫਿਰਦਾ ਇਹ, ਮੈਂ ਵਾਧੂ ਵਾਰੀ ਪਾਇਆ ਸੀ ਇਹਦਾ।
ਆਹਾ, ਪਾਇਆ ਤੂੰ ਵਾਧੂ ਵਾਰੀ ਵੱਡੇ ਬੈਲੀ ਨੇ।
ਨਾਲੇ ਮੇਰੀ ਜਗਾਲੇ ਚੜਾ ਖਿਚਾ ਕੇ। ਇਹ ਉਹਦੇ ਤੇ ਲੈ ਕੇ।
ਇਹਦਾ ਫੈਰ ਫੁਰ ਗਿਆ ਨਾ ਲੱਤ ਲੁੱਤ ਜੇ ਮੁੜ ਕੇ ਸਾਂਭੀ ਜਾਈ ਇਹਨੂੰ।
ਕੀੜੇ ਜਿਹੇ ਉਵੇਂ ਪਏ ਨੇ ਇਹਦੇ ਕੀੜੇ।
ਉਹੀ ਤਾਂ ਗੱਲ ਆ। ਚੱਲ ਲਿਆ ਦੇ ਜਿੰਦੂ ਨੇਰੀ, ਕੱਲ੍ਹ ਨੂੰ ਕਰ ਦੂੰਗਾ ਕੰਪਲੀਟ।
ਲੱਗਣਾ ਨਹੀਂ ਚਾਹੀਦਾ।
ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਅਕਾਲ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰ ਲਿਆ ਕਰੋ ਭਰਾ ਬਣ ਕੇ। ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ ਨਵੇਂ 'ਚ ਕੱਲ੍ਹ ਨੂੰ। ਵੇਖਦੇ ਕੀ ਕਰਦਾ ਕੱਲ੍ਹ ਨੂੰ ਜਿੰਦੂ। ਤੇ ਅੱਜ ਤਾਂ ਹਜੇ ਇਹਨੇ ਆਹ ਹੀ ਖੋਲ੍ਹਿਆ ਬਲੇਡ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਕਰ ਲਿਆ ਕਰੋ ਭਰਾ ਬਣ ਕੇ। YouTube ਤੇ ਗੋਰਾ ਕੰਗ ਵਲੌਗ ਸਬਸਕ੍ਰਾਈਬ ਚੈਨਲ ਕਰ ਲਓ।